ਲਓ ਜੀ, ਲੱਗੀ ਸੇਲ, ਲੱਗੀ ਸੇਲ, ਲੱਗੀ ਸੇਲ, ਕੁੜਤੇ ਪਜਾਮੇ ਤੇ ਲੱਗੀ ਬਹੁਤ ਵੱਡੀ ਸੇਲ। ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ 8-800 ਰੁਪਏ ਦੇ ਕੁੜਤੇ ਪਜਾਮੇ, ਅਸੀਂ ਦੇਵਾਂਗੇ 700 ਦੇ ਦੋ, ਮਤਲਬ 350 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਕਰਤਾ। ਹੁਣ ਤੁਸੀਂ ਆਪਣੀ ਜੇਬ 'ਚ 700 ਰੁਪਈਆ ਪਾ ਕੇ ਲਿਆਉਣਾ, ਐਦਾਂ ਦੇ ਜਿਹੜੇ ਮਰਜ਼ੀ ਰੰਗ ਦੇ ਕੱਪੜੇ ਤੁਸੀਂ ਲੈ ਜਾਓ, 700 ਦੇ ਦੋ ਕੁੜਤੇ ਪਜਾਮੇ ਕਰਤੇ ਆ। ਜੇ ਤੁਸੀਂ ਸਿਲਾਈ ਕਰਾ ਕੇ ਲੈਣਾ, ਤੁਸੀਂ ਬਾਜ਼ਾਰ 'ਚ ਜਾਂਦੇ ਹੋ, ਸੇਮ ਐਦਾਂ ਦਾ ਕੁੜਤਾ ਪਜਾਮਾ ਸਿਲਾਈ ਕਰਾ ਕੇ ਤੁਹਾਨੂੰ 2000 ਰੁਪਏ ਦਾ ਮਿਲਦਾ। ਸਾਡੇ ਕੋਲ ਆ ਜਾਓ, 2000 ਵਾਲਾ ਕੁੜਤਾ ਪਜਾਮਾ ਸਿਰਫ 895 ਦੇ ਵਿੱਚ ਸਿਲਾਈ ਕਰਕੇ ਤੁਹਾਡਾ ਬਣਾ ਕੇ ਆਪਾਂ ਤੁਹਾਨੂੰ ਦੇ ਦੇਣਾ ਹੈਗਾ। ਰੰਗਾਂ ਦੀ ਗੱਲ ਕਰ ਲਈਏ, ਰੰਗ ਬਹੁਤ ਸਾਰੇ ਤੁਹਾਨੂੰ ਮਿਲ ਜਾਣੇ ਆ। ਬਾਈ ਜੀ, 700 ਦੇ ਦੋ ਕੁੜਤੇ ਪਜਾਮੇ ਦੇ ਦਿੱਤੇ, ਤੇ ਜਿਹੜਾ ਬਾਜ਼ਾਰ 'ਚ 2000 ਰੁਪਏ ਦਾ ਮਿਲਦਾ ਕੁੜਤਾ ਪਜਾਮਾ ਸਿਲਾਈ ਕਰਕੇ, ਤੁਸੀਂ ਕਹਿੰਦੇ 895 'ਚ ਲੈ ਜਾਓ। ਕੋਈ ਸ਼ੌਕੀਨ ਭਰਾ ਵੀ ਸਾਡਾ ਆਉਣਾ ਨਾ, ਟੌਪ ਦਾ ਮੁੰਡਾ ਵੀ ਆਉਣਾ, ਉਹਦੇ ਲਈ ਕੋਈ ਉਹਨਾਂ ਦੀ ਪਸੰਦ ਦੇ ਹੋਰ ਉੱਪਰਲੀ ਰੇਂਜ ਵੀ ਹੈ ਤੁਹਾਡੇ ਕੋਲ?
ਬਿਲਕੁਲ ਹੈ ਜੀ। ਦੇਖੋ, 4 ਦਿਨਾਂ ਦਾ ਮੇਲਾ ਕੱਲਾ 700 ਵਾਲੇ ਕੁੜਤੇ ਪਜਾਮੇ ਤੇ ਨਹੀਂ ਲੱਗਾ, ਕੱਲਾ 700 ਵਾਲੇ ਕੁੜਤੇ ਪਜਾਮੇ ਦੋ ਨਹੀਂ ਦੇਣ ਲੱਗੇ। ਆਹ ਚੱਕੋ, ਆ ਗਏ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ, ਥੋੜੇ ਜੇ ਵਧੀਆ, ਪਰ ਇਹਨਾਂ ਦੇ ਵੀ ਰੇਟ ਨਹੀਂ ਵਧੀਆ ਜ਼ਿਆਦਾ, ਇਹ ਵੀ ਬਹੁਤ ਘੱਟ ਰੇਟਾਂ ਜੇ। ਸਾਡੇ ਕੋਲ 2000 ਕੁੜਤਾ ਪਜਾਮਾ 1000 ਰੁਪਏ 'ਚ ਲੈ ਜਾਓ, 3000 ਰੁਪਏ ਵਾਲਾ ਕੁੜਤਾ ਪਜਾਮਾ 1500 'ਚ ਲੈ ਜਾਓ, 2500 ਵਾਲਾ ਕੁੜਤਾ ਪਜਾਮਾ 1200 'ਚ ਲੈ ਜਾਓ। ਰਾਇਲ ਕਲਾਸ ਕੁੜਤੇ ਪਜਾਮੇ। ਆਹ ਚੈੱਕ ਕਰੋ ਗੀਜ਼ਾ ਕਾਟਨ ਦੀ ਕੁਆਲਿਟੀ, ਚਮਕ ਚੈੱਕ ਕਰੋ ਕੱਪੜੇ ਦੀ, ਵਾਸ਼ਿੰਗ ਤੋਂ ਬਾਅਦ ਹੋਰ ਜ਼ਿਆਦਾ ਕਲੀਅਰ ਹੋ ਜਾਊਗਾ। ਪੇਪਰ
ਤੁਸੀਂ ਚੈੱਕ ਕਰ ਲਓ, ਥਾਨ 1 2 5 10 ਨਹੀਂ, ਕਿੰਨੇ ਥਾਨ ਪਏ ਆ ਚਿੱਟੇ ਰੰਗ ਦੇ ਵਿੱਚ। ਬਹੁਤ ਸੋਹਣੇ ਸੋਹਣੇ ਬ੍ਰਾਂਡਡ ਕੱਪੜੇ, ਵੱਖ-ਵੱਖ ਤਰ੍ਹਾਂ ਦੇ ਟੋਨ ਤੁਹਾਨੂੰ ਸ਼ੋਅ ਹੋ ਰਹੇ ਆ। ਚਿੱਟੇ ਰੰਗ ਦੇ ਵਿੱਚ ਹੈਗੇ ਆ, ਕਿਸੇ ਨੇ ਕਾਲਾ ਰੰਗ ਬਣਾਉਣਾ ਤੇ ਬਲੈਕ ਕਲਰ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ ਗਈ ਆ। ਜੇ ਤੁਸੀਂ ਬਣਾਉਣੀ ਆ ਕਲਰਫੁੱਲ, ਆਹ ਦੇਖੋ, ਜਿੱਦਾਂ ਦਾ ਤੁਹਾਡੀ ਪਸੰਦ ਆ, ਜੋ ਟ੍ਰੈਂਡਿੰਗ ਦੇ ਵਿੱਚ ਕਲਰ ਚੱਲਦੇ ਆ, ਤੁਸੀਂ ਉਦਾਂ ਦੇ ਲੈ ਜਾਓ। ਚਮਕ ਦੀ ਗੱਲ ਕਰੀਏ ਤਾਂ ਕੱਪੜਾ ਦੇਖੋ, ਸ਼ੀਸ਼ੇ ਵਾਂਗ ਚਮਕਾਰਾ ਮਾਰਦਾ। ਮਤਲਬ ਕੱਪੜਾ ਵੀ ਸਸਤਾ ਦੇ ਰਹੇ ਆ, ਕੱਪੜਾ ਵਧੀਆ ਵੀ ਦੇ ਰਹੇ ਆ, ਰੰਗ ਵੀ ਤੁਹਾਡੀ ਪਸੰਦ ਦੇ ਦੇ ਰਹੇ ਆ।
ਦੇਖੋ ਜੀ, ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਸਭ ਤੋਂ ਬੈਸਟ ਕੁਆਲਿਟੀ ਆ। ਆਹ ਚੱਕੋ, ਆ ਗਈ ਕਾਟਨ ਸਭ ਤੋਂ ਵਧੀਆ, ਜਿਹੜੀ ਬਾਜ਼ਾਰ 'ਚ 3000 ਰੁਪਏ ਦਾ ਕੁੜਤਾ ਪਜਾਮਾ ਮਿਲਦਾ, ਉਹ ਮਿਲਣਾ ਤੁਹਾਨੂੰ ਇੱਥੇ 1400 ਰੁਪਏ ਦਾ, ਕਿਉਂਕਿ ਮੇਲਾ ਕੀ ਹੈ ਸਿਰਫ 4 ਦਿਨਾਂ ਦਾ। 4 ਦਿਨਾਂ ਦਾ ਮੇਲਾ ਲੰਘ ਨਾ ਜਾਵੇ। ਕੁੜਤੇ ਪਜਾਮੇ ਦੇ ਜੋ ਸਾਡੇ ਰੇਟ ਹੈ ਬਾਜ਼ਾਰ ਨਾਲੋਂ ਅੱਧੇ ਮਿਲਣਗੇ।
ਦੇਖੋ, ਸ਼ਰਟਾਂ ਦੇ ਵਿੱਚ ਵੱਡੇ ਫਾਇਦੇ ਕਰਾਂਗੇ। ਚਾਹੇ ਤੁਸੀਂ ਚੈੱਕ ਵਾਲੀਆਂ ਸ਼ਰਟਾਂ ਲੈਣੀਆਂ, ਲਾਈਨਿੰਗ ਵਾਲੀਆਂ ਲੈਣੀਆਂ, ਤੁਸੀਂ ਪ੍ਰਿੰਟ ਲੈਣੀਆਂ, ਤੁਸੀਂ ਪਲੇਨ ਲੈਣੀਆਂ, ਵੱਡੇ ਵੱਡੇ ਮਾਲਾਂ ਜਿੱਧਰ ਸ਼ਰਟਾਂ ਲੈਣੇ ਉਹ ਵੀ ਸਾਡੇ ਕੋਲ ਹੈਗੀਆਂ, ਪਰ ਸਾਡੇ ਕੋਲ ਰੇਟ ਬਹੁਤ ਘੱਟ ਆ। ਸਿਰਫ 300 ਰੁਪਏ ਤੋਂ ਸ਼ਰਟ ਸ਼ੁਰੂ ਆ, 300, 350 ਦੇ ਵਿੱਚ ਵਧੀਆ ਮਿਲ ਜੂਗੀ। ਉਦੋਂ ਉੱਪਰਲੀ ਚੁਆਇਸ ਜਿੱਦਾਂ ਤੁਸੀਂ ਲੈਣੀਆਂ ਲੈ ਲਓ। ਸ਼ਰਟਾਂ ਦੇ ਵਿੱਚ ਵੀ ਰਿਕਾਰਡ ਤੋੜਤੇ ਆ। ਲਓ ਵੀ, ਕੁੜਤੇ ਪਜਾਮੇ ਵੀ ਦੇਖ ਲਏ, ਸ਼ਰਟਾਂ ਵੀ ਦੇਖ ਲਈਆਂ, ਕੋਟ ਪੈਂਟਾਂ ਦੇ ਵਿੱਚ ਵੀ ਬਹੁਤ ਵੱਡੇ ਫਾਇਦੇ ਕਰਨੇ ਆ। ਬਾਜ਼ਾਰ 'ਚ ਆ ਕੇ 2 ਪੀਸ ਕੋਟ ਪੈਂਟ ਦਾ ਰੇਟ ਪਤਾ ਕਰੋ, 10,000 12,000 ਤੋਂ ਘੱਟ ਕੋਈ ਮੰਗਦਾ ਨਹੀਂ। ਸਾਡੇ ਕੋਲ ਆ ਜਾਓ, 2 ਪੀਸ ਕੋਟ ਪੈਂਟ ਇਸੇ ਤਰ੍ਹਾਂ ਸਿਲਾਈ ਕਰਕੇ ਸਿਰਫ 2995 ਤੁਹਾਨੂੰ ਆਪਾਂ ਦੇ ਦੇਣਾ। ਜਿਹੜੇ ਤੁਸੀਂ 3 ਪੀਸ ਕੋਟ ਪੈਂਟ ਲੈਂਦੇ ਹੋ ਬਾਜ਼ਾਰ 'ਚ 15 15,000, 16 16,000, ਇੱਥੇ ਸਿਲਾਈ ਕਰਕੇ 3760 ਦੇ ਦਿਆਂਗੇ।
ਡਿਜ਼ਾਈਨਰ ਤੁਸੀਂ ਬਾਸਕਟਾਂ ਬਣਾਉਣੀਆਂ, ਤੁਸੀਂ ਪੈਂਟਾਂ ਸ਼ਰਟਾਂ ਨਾਲ ਪਾਉਣ ਦੇ ਲਈ, ਇਹਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਦਵਾਂਗੇ। ਬਾਈ ਜੀ, ਕੋਟ ਪੈਂਟ ਦੇ ਰੇਟ ਤਾਂ ਤੁਸੀਂ 4-4 ਗੁਣਾ ਘੱਟ ਕਰਤੇ ਆ।
ਜੀ ਜੀ
ਬਾਜ਼ਾਰ 'ਚ 3500 ਰੁਪਈਆ ਇਕੱਲੀ ਸਿਲਾਈ ਚੱਲਦੀ, ਤੁਸੀਂ ਕਹਿੰਦੇ 2995 'ਚ ਦੇ ਦਿਆਂਗੇ ਨਾ।
ਬਿਲਕੁਲ ਭਾਜੀ।
ਰੰਗ ਰੂੰਗ ਕੱਪੜਾ ਸਾਰਾ ਠੀਕ ਠਾਕ ਆ।
ਮੈਂ ਕਹਿੰਦਾ ਭਾਜੀ ਆ ਦੇਖੋ, ਇਹ ਕੱਪੜੇ ਦੀ ਕੁਆਲਿਟੀ ਹੈ, ਰੰਗਾਂ ਵਿੱਚ ਹੀ ਚੈੱਕ ਕਰ ਲਓ, ਰੰਗਾਂ ਵਿੱਚ ਹੀ ਕਿੰਨੀ ਹੈ। 2995 3760 ਚ ਰੰਗ ਚੈੱਕ ਕਰ ਲਓ, ਬਹੁਤ ਹੈ। ਇੱਕ ਜਾਂ ਦੋ ਥਾਨ ਦਿਖਾ ਕੇ ਲੋਕਾਂ ਨੂੰ ਅਸੀਂ ਬਹਿਲਾਉਂਦੇ ਨਹੀਂ, ਅਸੀਂ ਜੋ ਕਹਿੰਦੇ ਉਹ ਕਰਦੇ ਹਾਂ। Matu Shree Dastar 2995 2 piece, 3760 3 piece, ਕੱਲਾ ਕੱਪੜਾ ਨਹੀਂ ਸਟਿਚ ਕਰਕੇ ਦਵਾਂਗੇ।
ਦੇਖੋ ਜੀ, ਕੁੜਤੇ ਪਜਾਮਿਆਂ ਦੇ ਨਾਲ, ਕੋਟ ਪੈਂਟਾਂ ਦੇ ਨਾਲ, ਪੈਂਟਾਂ ਸ਼ਰਟਾਂ ਨਾਲ ਮੈਚ ਕਰਕੇ ਤੁਸੀਂ ਪੱਗਾਂ ਵੀ ਲੈ ਕੇ ਜਾ ਸਕਦੇ ਆ। ਸਾਡੇ ਕੋਲ ਬਹੁਤ ਵੱਡਾ ਬ੍ਰਾਂਡ ਆ Matu Shree Dastar, ਅਸਲ ਰੰਗ ਸਰਦਾਰੀ ਦਾ, ਜਿਹੜਾ ਸਾਡੇ ਕੋਲ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, 3 ਮਹੀਨੇ ਦੇ ਅੰਦਰ ਤੁਸੀਂ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਇਹਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਵੀ ਲੈ ਕੇ ਜਾ ਸਕਦੇ। ਟਾਈਆਂ ਦੀ ਤੁਸੀਂ ਕੁਆਲਿਟੀ ਚੈੱਕ ਕਰ ਲਓ, ਪੈਕਿੰਗ ਦੀ ਬਹੁਤ ਸੋਹਣੀ ਕੁਆਲਿਟੀ ਹੈਗੀ ਆ। ਪੱਗਾਂ ਦੇ ਕੱਪੜੇ ਤੁਸੀਂ ਰੂਬੀਆ ਫੁੱਲ ਬਿਲ ਜਿਹੜਾ ਲੈਣਾ ਉਹ ਵੀ ਲੈ ਸਕਦੇ ਆ। ਤੁਸੀਂ ਲੈਣਾ ਲਾਈਨਿੰਗ ਦਾ ਕੱਪੜਾ, 40 ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਹੈਗਾ। ਇਹਦੇ ਵੀ ਰੰਗਾਂ ਦੀ ਪੂਰੀ ਗਾਰੰਟੀ ਆ। ਸੋ ਜਲਦੀ ਆ ਜਾਓ, 4 ਦਿਨ ਤੁਹਾਡੇ ਕੋਲ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਜਿੱਥੇ ਤੁਹਾਨੂੰ 800 ਵਾਲਾ ਕੁੜਤਾ ਪਜਾਮਾ 700 ਦੇ ਆਪਾਂ ਦੋ ਦੇ ਦੇਣੇ ਹੈਗੇ ਆ। ਜਿਹੜਾ 2000 ਰੁਪਏ ਦਾ ਕੁੜਤਾ ਪਜਾਮਾ ਤੁਸੀਂ ਸਮਾਈ ਕਰਾ ਕੇ ਲੈਂਦੇ ਹੋ, ਇੱਥੇ 895 ਦੇਵਾਂਗੇ। 10,000 ਵਾਲਾ ਕੋਟ ਪੈਂਟ ਤੁਹਾਨੂੰ ਸਿਰਫ 2995 ਦੇਵਾਂਗੇ। 15,000 ਵਾਲਾ 3 ਪੀਸ ਕੋਟ ਪੈਂਟ ਤੁਹਾਨੂੰ ਦਵਾਂਗੇ 3760 ਦੇ ਵਿੱਚ। ਵੱਡੇ ਫਾਇਦੇ ਹੈਗੇ ਆ, ਪੱਗਾਂ ਦੇ ਰੰਗ ਪੱਕੇ ਆ, ਲਾਈਨਿੰਗ ਦਾ ਕੱਪੜਾ ਰੰਗ ਪੱਕੇ ਹੈਗੇ ਆ। ਆ ਜਾਓ ਛੇਤੀ, ਬਹੁਤ ਸਾਰਾ ਫਾਇਦਾ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Putlighar Chowk, Shri Amritsar Sahib.